ਪਰਿਵਾਰ ਨੂੰ ਫਰੂਦ ਹੀ ਇੰਨਾ ਚੜਿਆ ਵਾ, ਪਾਇਲਟ ਆ, ਮੈਂ ਇਹ ਕਰ ਦਿੰਦਾ, ਮੈਂ ਉਹ ਕਰ ਦਿੰਦਾ। ਅਸੀਂ ਆਖਿਆ ਚਲੋ ਕਰ ਦਿੰਦੇ ਹੋਵੋਗੇ ਭਾਈ, ਕੋਈ ਗੱਲ ਨਹੀਂ, ਅਸੀਂ ਤੇ ਕੁੜੀ ਵਸਾਉਣੀ ਆ, ਅਸੀਂ ਤੇ ਧੀ ਵਾਲੇ ਪਾਸਿਓਂ ਆਏ ਆ ਤੇ।
ਲਾਲ ਜੋੜੇ ਦੇ ਵਿੱਚ ਸਜੀ ਬੈਠੀ ਇਹ ਸੋਹਣੀ ਜਿਹੀ ਲਾੜੀ, ਜਿਸ ਦੇ ਵੱਲੋਂ ਵਿਆਹ ਕਰਵਾਇਆ ਗਿਆ ਸੀ ਚਾਵਾਂ ਦੇ ਨਾਲ, ਇਸ ਦੇ ਬੈਂਡ ਆਏ ਹੋਏ ਸੀ ਅਤੇ ਇਸ ਤੋਂ ਬਾਅਦ ਸਹੁਰਾ ਪਰਿਵਾਰ ਨੇ ਕਿਹਾ ਸੀ ਕਿ ਅਸੀਂ ਤੈਨੂੰ ਵਿਦੇਸ਼ ਦੇ ਵਿੱਚ ਭੇਜ ਦੇਵਾਂਗੇ। ਪਰ ਇੱਕ ਵੱਡੇ ਧੋਖੇ ਦਾ ਸ਼ਿਕਾਰ ਹੋਈ ਕੁੜੀ, ਜਿਸ ਦੇ ਵਿੱਚ ਪਤਾ ਲੱਗਿਆ ਕਿ ਮੁੰਡੇ ਦੀ ਘਰਵਾਲੀ ਪਹਿਲਾਂ ਹੀ ਆਸਟ੍ਰੇਲੀਆ ਦੇ ਵਿੱਚ ਹੈ ਅਤੇ ਇਹ ਵਿਆਹਿਆ ਹੋਇਆ। ਹੁਣ ਜਦੋਂ ਕੁੜੀ ਨੇ ਇਹਨਾਂ ਗੱਲਾਂ ਦੇ ਜਵਾਬ ਮੰਗਣੇ ਚਾਹੇ ਤਾਂ ਉਸ ਦੇ ਨਾਲ ਘਰ ਦੇ ਵਿੱਚ ਕੁੱਟਮਾਰ ਹੋਣ ਲੱਗੀ ਅਤੇ ਉਸ ਨੂੰ ਸਹੁਰੇ ਘਰੋਂ ਕੁੱਟ-ਕੁੱਟ ਕੇ ਬਾਹਰ ਕੱਢ ਦਿੱਤਾ। ਅੱਜ ਇਹ ਕੁੜੀ ਆਪਣੇ ਇਸ ਪੇਕੇ ਘਰ ਦੇ ਵਿੱਚ ਬੈਠੀ ਹੈ, ਜਿੱਥੇ ਉਸ ਦੇ ਘਰ ਦੇ ਹਾਲਾਤ ਵੀਡੀਓ ਦੇ ਰਾਹੀਂ ਦੇਖੇ ਜਾ ਸਕਦੇ ਨੇ। ਇੱਕ ਹੋਰ ਵਿਆਹੀ ਕੁੜੀ, ਜਿਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾਈ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਸਹੁਰੇ ਘਰ ਦੇ ਵਿੱਚ ਉਸ ਦੇ ਨਾਲ ਕੀ ਕੁਝ ਹੋਇਆ ਅਤੇ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਘਰੋਂ ਕੱਢ ਦਿੱਤਾ ਗਿਆ। ਉਸਨੇ ਵੀ ਦੋਸ਼ ਲਗਾਏ ਨੇ ਕਿ ਉਸ ਦਾ ਪਤੀ ਬੇਹੱਦ ਹੀ ਜ਼ਿਆਦਾ ਖਰਾਬ ਇਨਸਾਨ ਹੈ। ਉਹ ਪਹਿਲਾਂ ਕਿਸੇ ਹੋਰ ਦੇ ਪਿਆਰ ਦੇ ਵਿੱਚ ਸੀ, ਉਸ ਦੇ ਨਾਲ ਵਿਆਹ ਕਰਵਾ ਚੁੱਕਿਆ ਹੈ, ਜਿਸ ਨੂੰ ਲੈ ਕੇ ਉਹ ਕੋਰਟ ਮੈਰਿਜ ਦੇ ਕਾਗਜ਼ ਤੱਕ ਦੇਖ ਕੇ ਆਈ ਹੈ, ਪਰ ਉਹਨਾਂ ਦੇ ਵੱਲੋਂ ਉਸ ਨੂੰ ਦਿੱਤੇ ਨਹੀਂ ਗਏ ਕਾਗਜ਼, ਕਿਉਂਕਿ ਇੱਕ ਨਿਯਮਾਂ ਦੇ ਅਨੁਸਾਰ ਉਹ ਨਹੀਂ ਦੇ ਸਕਦੇ ਸਨ। ਇਹ ਸਾਰੇ ਇਲਜ਼ਾਮ ਲਗਾਉਂਦੇ ਹੋਏ ਨਵੀਂ ਵਿਆਹੀ ਕੁੜੀ ਨੇ ਆਪਣੇ ਹੀ ਪਤੀ ਅਤੇ ਉਸ ਦੇ ਸਹੁਰਾ ਪਰਿਵਾਰ ਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਤੇ ਮੈਂ ਪਿੰਡ ਮਾਛੀਕਿਆਂ ਦੀ ਰਹਿਣ ਵਾਲੀ ਹਾਂ। ਮੈਂ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਜਦੋਂ ਮੈਂ ਐਸਐਸਪੀ ਆਫਿਸ ਗਈ ਹੋਈ ਸੀਗੀ ਤੇ ਉੱਥੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਤੇਰੀ ਫਾਈਲ 'ਤੇ ਕੁਝ ਕੁ ਇਤਰਾਜ਼ ਲੱਗ ਕੇ ਆਏ ਨੇ, ਤੁਸੀਂ ਉਹਨਾਂ ਦੀ ਪੂਰਤੀ ਕਰ ਦਿਓ, ਇਸ ਤੋਂ ਬਾਅਦ ਅਸੀਂ ਐਕਸ਼ਨ ਲਵਾਂਗੇ ਉਹਨਾਂ ਖਿਲਾਫ। ਪਰ ਮੈਨੂੰ ਦੋ ਤਿੰਨ ਦਿਨ ਹੋ ਚੁੱਕੇ ਆ, ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਪਰ ਉਹ ਹਮੇ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਮੇਰਾ ਵਿਸ਼ਵਾਸ ਤੋੜਿਆ ਹੀ ਆ। ਮੈਨੂੰ ਸਾਲ ਹੋ ਗਿਆ ਧੱਕੇ ਖਾਂਦੀ ਨੂੰ, ਸਾਲ ਹੋ ਗਿਆ ਮੇਰੀ ਦਰਖਾਸਤ ਚੱਲਦੀ ਨੂੰ। ਸਾਲ ਦੇ ਵਿੱਚ ਵਿੱਚ ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਜੇ ਉਹ ਚਾਹੁਣ ਤਾਂ ਬਹੁਤ ਕੁਛ ਕਰ ਸਕਦੇ ਆ। ਪ੍ਰਸ਼ਾਸਨ ਕੀ ਕੁਛ ਨਹੀਂ ਕਰ ਸਕਦਾ, ਇਨਸਾਫ ਦੇਣ ਨੂੰ ਦੇ ਸਕਦਾ, ਪਰ ਉਹ ਦੇਣਾ ਨਹੀਂ ਚਾਹੁੰਦੇ। ਮੈਨੂੰ ਸਾਲ ਹੋ ਗਿਆ, ਮੈਂ ਚੁੱਪ ਕਰਕੇ ਸਭ ਕੁਝ ਸੁਣਦੀ ਆਈ ਹਾਂ, ਸਹਿੰਦੀ ਆਈ ਹਾਂ, ਪਰ ਹੁਣ ਨਹੀਂ। ਹੁਣ ਹੁਣ ਮੈਂ ਆਪਦੇ ਪਿੰਡ ਦੇ ਸਹਿਯੋਗ ਨਾਲ ਅਤੇ ਮੇਰੇ ਪਿੰਡ ਦੀ ਪੰਚਾਇਤ ਨਾਲ ਅਠਾਰਾਂ ਤਰੀਕ ਨੂੰ ਉੱਥੇ ਧਰਨਾ ਦੇ ਦਊਂਗੀ, ਕਿਉਂਕਿ ਤੁਹਾਨੂੰ ਵੀ ਪਤਾ ਪ੍ਰਸ਼ਾਸਨ ਦੇ ਖਿਲਾਫ ਮੈਂ ਇਕੱਲੀ ਨਹੀਂ ਲੜ ਸਕਦੀ। ਉਹਦੇ ਵਿੱਚ ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ ਅਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਕਿਰਪਾ ਕਰਕੇ ਅਠਾਰਾਂ ਤਰੀਕ ਨੂੰ ਮੇਰੇ ਨਾਲ ਮੇਰਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਮੈਂ ਇਹ ਲੜਾਈ ਜਿੱਤ ਸਕਾਂ ਜਾਂ ਲੜ ਸਕਾਂ ਅਤੇ ਮੈਨੂੰ ਇਨਸਾਫ ਮਿਲ ਸਕੇ। ਮੇਰੇ ਕੋਲ ਬਸ ਇੱਕ ਆਹੀ ਆਖਰੀ ਉਮੀਦ ਆ, ਆਹੀ ਆਖਰੀ ਚਾਂਸ ਆ ਮੈਨੂੰ, ਕਿਉਂਕਿ ਹੁਣ ਮੇਰੀਆਂ ਉਮੀਦਾਂ ਟੁੱਟਦੀਆਂ ਜਾਂਦੀਆਂ। ਅਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਅਠਾਰਾਂ ਤਰੀਕ ਤੱਕ ਉਹ ਮੇਰੀ ਸੁਣਵਾਈ ਨਹੀਂ ਕਰਨਗੇ ਤਾਂ ਮੈਂ ਐਸ ਐਸ ਪੀ ਆਫਿਸ ਦੇ ਮੂਹਰੇ।
ਅਰੇ, ਕੀ ਨਾਮ ਆ ਤੁਹਾਡਾ?
ਜੀ, ਮੇਰਾ ਨਾਮ ਜਸਪ੍ਰੀਤ ਕੌਰ।
ਜਸਪ੍ਰੀਤ, ਕੀ ਲੋੜ ਪਈ ਤੁਸੀਂ ਕੱਲ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਕੀਤੀ ਆ, ਉਹਦਾ ਉਹਦੀ ਕੀ ਵਜ੍ਹਾ ਸੀ, ਕਾਹ ਤੋਂ ਵਾਇਰਲ ਕੀਤੀ ਆ? ਤੁਸੀਂ ਇਹ ਗੱਲ ਕਹੀ ਹੈ ਵੀ ਜੇ ਮੈਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਮੈਂ ਆ ਕੀ ਇਹੋ ਜਿਹਾ ਕਾਰਨ ਬਣਿਆ?
ਜੀ, ਮੇਰਾ ਅੱਜ ਤੋਂ ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ ਜਸਪ੍ਰੀਤ ਸਿੰਘ ਨਾਲ, ਪੁੱਤਰ ਸਰਦਾਰ ਰਣਜੀਤ ਸਿੰਘ, ਪਿੰਡ ਛਾਪਾ। ਤੇ ਮੇਰੇ ਬੈਂਡ ਆਏ ਹੋਏ ਸੀਗੇ ਉਦੋਂ, ਮੇਰੀ ਫਾਈਲ ਆਸਟ੍ਰੇਲੀਆ ਦੀ ਲੱਗਦੀ ਸੀ ਤੇ ਮੇਰੇ ਸਹੁਰਿਆਂ ਨੇ ਇਹੀ ਕਹਿ ਕੇ ਰਿਸ਼ਤਾ ਲਿਆ ਸੀਗਾ ਕਿ ਅਸੀਂ ਕੁੜੀ ਤੇ ਅਹ, ਸਾਰਾ ਖਰਚਾ ਕਰਾਂਗੇ ਤੇ ਅਸੀਂ ਵੀ ਮੁੰਡਾ ਬਾਹਰ ਭੇਜਣਾ ਸੀ, ਕੁੜੀ ਨੂੰ ਬਾਹਰ ਭੇਜਾਂਗੇ। ਤੇ ਮੇਰੇ ਵਿਆਹ ਨੂੰ ਜਦੋਂ ਦੋ ਤਿੰਨ ਮਹੀਨੇ ਹੋ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਮੈਨੂੰ ਮੇਰੀ ਫਾਈਲ ਵਗੈਰਾ ਲਾਓ, ਤੁਸੀਂ ਕਿਉਂ ਨਹੀਂ ਲਾਉਂਦੇ? ਉਹ ਫਿਰ ਮੈਨੂੰ ਕਹਿਣ ਲੱਗੇ ਤੇਰੇ ਬੈਂਡ ਘੱਟ ਆ, ਵੀ ਤੂੰ ਪੜ੍ਹ ਪਹਿਲਾਂ, ਫਿਰ ਅਸੀਂ ਅੱਠ ਬੈਂਡ ਚਾਹੀਦੇ ਆ ਸਾਨੂੰ, ਫਿਰ ਅਸੀਂ ਤੇਰੀ ਫਾਈਲ ਲਾਵਾਂਗੇ। ਉਹਨਾਂ ਨੇ ਮੈਨੂੰ ਚੰਡੀਗੜ੍ਹ ਪੜ੍ਹਨ ਲਾਤਾ ਤੇ ਮੈਨੂੰ ਚਾਰ ਪੰਜ ਮਹੀਨੇ ਉੱਥੇ ਪੜ੍ਹਾਈ 'ਚ ਹੀ ਉਲਝਾਈ ਰੱਖਿਆ। ਸਗੋਂ ਮੇਰੇ ਟੀਚਰ ਵੀ ਕਹਿੰਦੇ ਹੁੰਦੇ ਸੀਗੇ ਕਿ ਕੁੜੀ ਦੇ ਹੁਣ ਬੈਂਡ ਆ ਜਾਣਗੇ, ਤੁਸੀਂ ਇਹਦਾ ਪੇਪਰ ਦਵਾਓ। ਪਰ ਮੇਰੇ ਜਿਹੜੇ ਸਹੁਰਾ ਸੀਗਾ ਉਹ ਕੋਈ ਗੱਲ ਹੀ ਨਹੀਂ ਸੁਣਦੇ ਸੀਗੇ। ਜਦੋਂ ਮੈਨੂੰ ਅੱਠ ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਬਾਅਦ ਚ ਵੀ ਮੇਰਾ ਜਿਹੜਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਦਿਵਿਆ ਲਾਂਬਾ ਕੁੜੀ ਦੇ ਨਾਲ। ਜੇ ਜਦੋਂ ਇਹ ਚੀਜ਼ ਮੈਂ ਉਹਨਾਂ ਨੂੰ ਪੁੱਛੀ ਸੀਗੀ ਤਾਂ ਉਹ ਸਾਫ਼ ਮੁੱਕਰ ਗਈ ਤੇ ਉਹ ਇਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕਰਨੀ ਉਹਨਾਂ ਨੇ ਸ਼ੁਰੂ ਕਰਤੀ। ਮੈਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ ਵੀ ਤੂੰ ਕੋਈ ਦਾਜ ਨਹੀਂ ਲੈ ਕੇ ਆਈ। ਜਦੋਂ ਮੈਨੂੰ ਇਹ ਚੀਜ਼ ਪਤਾ ਲੱਗੀ, ਮੈਂ ਉਹਨਾਂ ਨੂੰ ਪੁੱਛਿਆ ਤਾਂ ਸੀ ਪਰ ਉਹ ਮੁੱਕਰ ਗਏ ਤੇ ਮੈਂ ਫਿਰ ਇਸ ਤੋਂ ਬਾਅਦ ਪਿੰਡ ਆਈ ਸੀਗੀ ਤੇ ਜਦੋਂ ਮੈਨੂੰ ਕੁੱਟਿਆ, ਮੇਰੇ ਜਥੇਬੰਦੀਆਂ ਮੈਨੂੰ ਨਾਲ ਲੈ ਕੇ ਆਈਆਂ ਸੀਗੀਆਂ। ਤੇ ਜਦੋਂ ਮੈਂ ਇੱਥੇ ਆ ਕੇ ਵੀ ਪਹਿਲਾਂ ਮੈਂ ਉਹਨਾਂ ਨੂੰ ਪ੍ਰੂਫ ਕੀਤੀ ਇਹ ਚੀਜ਼, ਮੈਂ ਰਾਏਕੋਟ ਕਚਹਿਰੀਆਂ 'ਚ ਗਈ ਸੀਗੀ, ਉੱਥੇ ਮੈਂ ਕਢਵਾਈ ਉਹਨਾਂ ਦੀ ਮੈਰਿਜ ਸਰਟੀਫਿਕੇਟ ਰਜਿਸਟਰ ਹੋਈ ਵੀ ਸੀਗੀ। ਤੇ ਜਦੋਂ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਪਰ ਇਹ ਪ੍ਰਾਈਵੇਸੀ ਅਸੀਂ ਦੇ ਤਾਂ ਨਹੀਂ ਸਕਦੇ ਤੁਹਾਨੂੰ, ਪਰ ਅਸੀਂ ਦਿਖਾ ਸਕਦੇ ਹਾਂ। ਉਹਦੇ ਵਿੱਚ ਮੇਰੇ ਜਿਹੜਾ ਘਰ ਵਾਲਾ ਸੀ ਉਹਦੇ ਡੈਡੀ ਦੇ ਸਾਈਨ ਸੀਗੇ, ਪਹਿਲੀ ਗਵਾਹੀ ਉਹਨਾਂ ਦੀ ਹੋਈ ਸੀਗੀ।
ਕਿੱਥੋਂ ਦੀ ਰਹਿਣ ਵਾਲੀ ਸੀ ਕੁੜੀ ਉਹ? ਲੋਕਲ ਹੀ ਸੀ?
ਰਾਏਕੋਟ ਦੀ। ਉਹ ਉਹਨਾਂ ਦੇ ਨਾਲ ਪੜ੍ਹਦੀ ਸੀਗੀ, ਉਹਨਾਂ ਦੀ ਲਵ ਮੈਰਿਜ ਸੀਗੀ।
ਉਹ ਕਿੱਥੇ ਐ ਇਸ ਵਕਤ?
ਉਹ ਆਸਟ੍ਰੇਲੀਆ ਚ ਹੈ।
ਓਕੇ।
ਹਾਂਜੀ।
ਤੇ ਤੁਹਾਨੂੰ ਧੋਖੇ 'ਚ ਰੱਖ ਕੇ ਤੁਹਾਡੀ ਮੈਰਿਜ ਹੋਈ?
ਹਾਂਜੀ ਹਾਂਜੀ।
ਤੁਹਾਡੀ ਇਹ ਰੀਅਲ ਮੈਰਿਜ ਸੀਗੀ ਅਹ, ਕਿ ਲਵ ਮੈਰਿਜ ਵਗੈਰਾ ਕਰੇ?
ਨਹੀਂ ਨਹੀਂ, ਮੇਰੀ ਅਹ, ਵਿਚੋਲੇ ਰਾਹੀਂ ਹੋਈ ਸੀਗੀ, ਅਰੇਂਜ ਮੈਰਿਜ ਸੀਗੀ।
ਓਕੇ, ਤੇ ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਹਾਂਜੀ, ਮੈਂ ਐਸਐਸਪੀ ਸਾਹਿਬ ਦੇ ਅ, ਕੀਤੀ ਸੀਗੀ ਕੰਪਲੇਂਟ। ਉਹਨਾਂ ਨੇ ਉੱਥੇ ਮੇਰਾ ਤਿੰਨ ਚਾਰ ਮਹੀਨੇ ਕੇਸ ਚੱਲਿਆ ਤੇ ਬਾਅਦ ਚ ਉਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਪੁਲਿਸ ਵਾਲਿਆਂ ਨੇ ਰਾਜੀਨਾਮਾ ਕਰਵਾਇਆ ਸੀਗਾ। ਉਹਨਾਂ ਵਿੱਚ ਉਹਨਾਂ ਨੇ ਪੱਚੀ ਦਿਨ ਲਏ ਸੀਗੇ ਕਿ ਅਸੀਂ ਪੱਚੀ ਦਿਨ ਦੇ ਅੰਦਰ ਅੰਦਰ ਤੇਰੇ ਨਾਲ ਕੋਰਟ ਮੈਰਿਜ ਵੀ ਕਰਵਾਵਾਂਗੇ, ਤੇਰੇ ਆਧਾਰ ਕਾਰਡ ਵਗੈਰਾ ਸਭ ਕੁਝ ਬਣਵਾਵਾਂਗੇ। ਪੱਚੀ ਦਿਨ ਜਦੋਂ ਲੰਘ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਕਿਉਂ ਨਹੀਂ ਬਣਾਉਂਦੇ? ਉਹ ਕਰਨ ਲੱਗ ਜਾਂਦੇ ਸੀ ਵੀ ਡੈਡੀ ਦੀ ਡਿਊਟੀ ਲੱਗੀ ਹੋਈ ਆ ਵੋਟਾਂ 'ਚ, ਉਹ ਆ ਨਹੀਂ ਸਕਦੇ। ਏਦਾਂ ਹੀ ਮੈਨੂੰ ਟਾਲਦੇ ਰਹੇ। ਫਿਰ ਮੇਰੀ ਕੁੱਟਮਾਰ ਉਹਨਾਂ ਨੇ ਸ਼ੁਰੂ ਕਰਤੀ।
ਤੇ ਇਸ ਤੋਂ ਬਾਅਦ ਜਿੱਦਣ ਮੈਨੂੰ ਬਾਈ ਤਰੀਕ ਨੂੰ, ਮੈਨੂੰ ਇੱਕੀ ਨੂੰ ਕੁੱਟਿਆ ਸੀ ਤੇ ਬਾਈ ਤਰੀਕ ਨੂੰ ਫੇਰ ਮੇਰੇ ਘਰ ਦੇ ਮੈਨੂੰ ਜਾ ਕੇ ਲੈ ਆਏ। ਹੁਣ ਮੈਂ ਫੇਰ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਹੈ, ਜਿਹਤੇ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ।
ਕੱਲ ਨੂੰ ਤੁਸੀਂ ਕੋਈ ਧਰਨਾ ਵੀ ਲਾਉਣ ਜਾ ਰਹੇ ਹੋ?
ਹਾਂਜੀ ਹਾਂਜੀ, ਬਸ ਜਸਟ ਇਹ ਚੀਜ਼ ਵਾਸਤੇ ਕਿ ਮੇਰੀ ਕੋਈ ਸੁਣਵਾਈ ਨਹੀਂ ਕਰਦਾ ਤੇ ਮੈਨੂੰ ਇਹ ਕਦਮ ਚੱਕਣਾ ਪਿਆ, ਕਿਉਂਕਿ ਮੈਂ ਹੁਣ ਬਹੁਤ ਅੱਕ ਗਈ। ਜਦੋਂ ਮੈਂ ਪਹਿਲਾਂ ਵੀ ਉੱਥੇ ਜਾਂਦੀ ਸੀਗੀ ਤਾਂ ਪ- ਪੁਲਿਸ ਵਾਲੇ ਮੈਨੂੰ ਹੀ ਭੱਜ ਭੱਜ ਪੈਂਦੇ ਸੀ। ਜੇ ਮੈਂ ਕੋਈ ਦਰਖਾਸਤ ਲੈ ਕੇ ਵੀ ਜਾਂਦੀ ਸੀ ਤਾਂ ਉਹ ਮੈਨੂੰ ਕਹਿੰਦੇ ਸੀ ਤੇਰੇ ਤੇ ਹੀ ਪਰਚਾ ਹੋਊਗਾ।
ਜੇ ਕੱਲ ਨੂੰ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਬਸ ਅਗਲਾ ਕਦਮ ਮੇਰਾ ਇਹੀ ਹੈ ਕਿ ਮੈਂ ਖੁਦ ਹੁਣ ਰਹਿਣਾ ਹੀ ਨਹੀਂ ਚਾਹੁੰਦੀ ਜਦੋਂ ਮੈਨੂੰ ਇਨਸਾਫ ਹੀ ਨਹੀਂ ਮਿਲਦਾ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਜੀ, ਦਿਓ ਜਾਣਕਾਰੀ, ਕੀ ਹੋਇਆ ਸਾਰੀ, ਕੀ ਗੱਲਬਾਤ ਸੀ, ਕਿਵੇਂ ਘਟਨਾ ਇਹ ਵਾਪਰੀ ਤੇ?
ਇਹ ਜਦੋਂ ਜੀ ਪਹਿਲਾਂ ਵੀ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕੁੜੀ ਨੇ, ਅਸੀਂ ਉਦੋਂ ਬਾਅਦ ਚ ਵੀ ਗਏ ਆਗੇ, ਤਾਂ ਉਦੋਂ ਕੁੜੀ ਨੇ ਐਸਐਸਪੀ ਸਾਹਿਬ ਆਪਣਾ ਡੀਐਸਪੀ ਸਾਹਿਬ ਨੂੰ ਦੱਸਿਆਗਾ ਵੀ ਜੀ ਮੇਰੇ ਇਹਨਾਂ ਨੇ ਕੋਈ ਜਿਹੜੇ ਪ੍ਰੂਫ ਹੁੰਦੇ ਆਗੇ ਉਧਰਲੇ, ਮੰਨ ਕੇ ਚੱਲੋ ਆਧਾਰ ਕਾਰਡ, ਵੋਟ ਕਾਰਡ ਜਾਂ ਇਹਦਾ ਕੋਰਟ ਮੈਰਿਜ ਆ ਜਿਹੜੀ ਉਹ ਰਜਿਸਟਰਡ ਕਰਵਾਉਣ ਵਾਲੀ ਮੈਰਿਜ ਰਜਿਸਟਰਡ ਦਾ ਵੀ ਉਹ ਕੋਈ ਨਹੀਂ ਬਣਾਇਆ ਗਿਆ। ਤਾਂ ਉਦੋਂ ਉਹਨਾਂ ਨੇ ਮੰਨਿਆਗਾ ਵੀ ਅਸੀਂ ਜੀ ਇੱਕੀਆਂ ਦਿਨਾਂ ਦੇ ਵਿੱਚ ਵਿੱਚ ਉਹ ਜਿਹੜੇ ਕਾਗਜ਼ ਆਗੇ ਉਹ ਤਿਆਰ ਕਰਵਾ ਦਾਂਗੇ, ਤੇ ਪਰ ਇੰਨਾ ਸਮਾਂ ਲੰਘ ਗਿਆ ਗਾ, ਉਹਨਾਂ ਨੇ ਕੋਈ ਕਾਗਜ਼ ਨਹੀਂ ਕਰਾ ਤਿਆਰ ਕਰਾਇਆ। ਬਾਕੀ ਦੂਜੀ ਗੱਲ ਵੀ ਕੁੜੀ ਦੇ ਆਪਦੇ ਜਿਹੜੇ ਕਾਗਜ਼ ਸੀਗੇ, ਆਪਦੇ ਅਹ, ਸਕੂਲ ਦੇ ਸਰਟੀਫਿਕੇਟ ਆ ਜਾਂ ਹੋਰ ਪ੍ਰੂਫ ਆ ਗਏ, ਉਹ ਵੀ ਉਹ ਰੱਖੀ ਬੈਠੇ ਆਗੇ, ਉਹ ਵੀ ਨਹੀਂ ਦੇ ਰਹੇ ਜੀ। ਪਾਸਪੋਰਟ ਵਗੈਰਾ ਵੀ ਉਹਨਾਂ ਦੇ ਕੋਲੇ ਹੀ ਆ।
ਤੇ ਨਹੀਂ ਉਹਨਾਂ ਨੇ ਫਿਰ ਧੋਖੇ 'ਚ ਰੱਖ ਕੇ ਇਹਦੀ ਮੈਰਿਜ ਕੀਤੀ?
ਇਹੀ ਕਹਿ ਸਕਦੇ ਹਾਂ ਜੀ, ਉਹ ਤਾਂ ਕੁੜੀ ਨੂੰ ਪਤਾ ਲੱਗ ਗਿਆ ਵੀ ਇਹਦੀ ਮੈਰਿਜ ਹੋਈ ਵੀ ਆ ਗਈ, ਠੀਕ ਆ। ਨਹੀਂ ਉਹਨਾਂ ਨੇ ਤਾਂ ਦੱਸਿਆ ਹੀ ਨਹੀਂ ਹੈਗਾ ਗਾ ਉਹ ਤਾਂ ਵੀ ਇਹਦੀ ਮੈਰਿਜ ਹੋਈ ਵੀ ਆ ਜਾਂ ਨਹੀਂ ਹੋਈ ਪਹਿਲਾਂ।
ਹੁਣ ਉਹ ਮੁੰਡਾ ਕਿੱਥੇ ਆ?
ਹੁਣ ਉਹ ਮੁੰਡਾ ਤਾਂ ਪਿੰਡ ਹੀ ਹੈ ਜੀ, ਘਰੇ ਹੀ ਆਪਦੇ।
ਕੀ ਇਨਸਾਫ ਮੰਗਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਸਾਫ਼ ਇਹੀ ਕਹਿੰਦੇ ਆ ਵੀ ਦੇਖੋ ਅਸੀਂ ਐਸਐਸਪੀ ਸਾਹਿਬ ਦੇ ਪਹਿਲਾਂ ਵੀ ਗਏ ਆਂਗੇ, ਠੀਕ ਆ, ਤੇ ਅਸੀਂ ਕਹਿੰਦੇ ਆ ਵੀ ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਬਾਈ ਜੀ, ਕੀ ਨਾਮ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਤੁਹਾਡੀ ਬੇਟੀ ਨਾਲ ਕੀ ਭਾਣਾ ਵਾਪਰਿਆ ਜਿਹੜਾ ਉਹਨੂੰ ਇਹ ਲਫ਼ਜ਼ ਬੋਲਣੇ ਪਏ?
ਮੇਰੇ ਨਾਲ ਵੀ ਬਹੁਤ ਧੱਕਾ ਹੋ ਰਿਹਾ ਜੀ, ਗਰੀਬ ਬੰਦਾ ਮੈਂ। ਉਹ ਮੇਰੇ ਭੈਣ ਭਰਾਵਾਂ ਨੇ ਵਿਆਹ ਕੀਤਾ ਸੀ, ਵਿਆਹ ਤੋਂ ਬਾਅਦ ਕੁੜੀ ਦੇ ਨਾਲ ਆਹ ਧੱਕੇ ਹੋਣ ਲੱਗ ਗਏ। ਜਿਹੜੀਆਂ ਉਹ ਗੱਲਾਂ ਕੀਤੀਆਂ ਸੀ ਉਹ ਗੱਲਾਂ ਤੋਂ ਰਹੇ ਨਹੀਂ ਉਹ।
ਹੁਣ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਸਾਡੀ ਮੰਨਦਾ ਹੀ ਨਹੀਂ ਜੀ ਕੋਈ।
ਤੁਸੀਂ ਗਏ ਸੀ ਖੁਦ ਆਪ?
ਹਾਂ ਜੀ, ਗਏ ਸੀ ਕੁੜੀ ਦੇ ਨਾਲ ਅਸੀਂ।
ਕੀ ਕਹਿ ਦਿੰਦੀ ਹੈ ਪੁਲਿਸ?
ਪੁਲਿਸ ਕਹਿੰਦੀ ਇਸ ਕੁੜੀ ਤੇ ਤਾਂ ਪਰਚਾ ਹੋਊਗਾ।
ਕਾਹਦਾ ਪਰਚਾ ਦੇਊ, ਕਾਹਦਾ ਹੋਊਗਾ?
ਪਤਾ ਨਹੀਂ ਕਾਹਦਾ ਦਿੰਦੇ ਆ ਜੀ।
ਹੁਣ ਤੁਸੀਂ ਕੱਲ ਨੂੰ ਫੇਰ ਮਿਲਣ ਜਾ ਰਹੇ ਆ, ਜੇ ਕੋਈ ਇਨਸਾਫ ਨਾ ਮਿਲਿਆ ਤਾਂ ਫਿਰ ਅਗਲਾ ਕਦਮ ਤੁਹਾਡਾ ਕੀ ਹੋਊ?
ਅਗਲਾ ਸਾਡਾ ਪਿੰਡ ਸੋਚੂ ਜੀ ਜਿਹੜਾ ਖੜਾ ਸਾਡੇ ਨਾਲ ਤੇ ਕੀ ਹੋਊਗਾ।
ਹਾਂਜੀ ਬਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬ ਸਿੰਘ ਸਰਬਜੀਤ ਸਿੰਘ ਜੀ, ਇੱਕ ਤੁਹਾਡੇ ਪਿੰਡ ਦੀ ਲੜਕੀ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਹੈ, ਜਿਹਦੇ ਵਿੱਚ ਉਹਨੇ ਪੁਲਿਸ ਨੂੰ ਇਹ ਗੱਲ ਕਹੀ ਵੀ ਜੇ ਮੈਨੂੰ ਇਨਸਾਫ ਨਾ ਮਿਲਿਆ ਤਾਂ ਵੀ ਤੁਸੀਂ ਕੋਈ ਧਰਨਾ ਵੀ ਲਾਉਣ ਜਾ ਰਹੇ ਹੋ। ਕੀ ਹੈ ਸਾਰਾ ਮਾਮਲਾ?
ਅਸਲ 'ਚ ਉਹ ਬੱਚੀ ਅਹ, ਲਗਭਗ ਕਰੀਬ ਦੋ ਸਾਲ ਦੇ ਨੇੜੇ ਹੀ ਹੋ ਚੱਲਿਆ, ਬਹੁਤ ਪਰੇਸ਼ਾਨ ਆ। ਉਹਨੇ ਉਹਦੀ ਅਹ, ਸ਼ਾਦੀ ਹੋਈ ਸੀਗੀ ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ। ਉਹਦੇ ਸਹੁਰਾ ਪਰਿਵਾਰ ਨੇ ਉਹਦੇ ਨਾਲ ਮਤਲਬ ਬਹੁਤ ਵੱਡਾ ਫਰੇਬ ਧੋਖਾ ਕੀਤਾ। ਉਸ ਤੋਂ ਬਾਅਦ ਚਲੋ ਉਹਨੇ ਤਲਾਕ ਦਿੱਤੀ, ਚਲੋ ਉਹਦਾ ਵੀ ਦੋ ਫਰਵਰੀ ਨੂੰ ਜਿਹੜਾ ਨਿਬੜਿਆ, ਉਹਦੇ 'ਚ ਵੀ ਅਹ, ਉਹਦੇ ਨਾਲ ਫਿਰ ਵੀ ਵੱਡਾ ਧੋਖਾ ਹੋ ਗਿਆ। ਮਤਲਬ ਉਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀਗੇ ਜਾਂ ਉਹ ਸਹੁਰਾ ਪਰਿਵਾਰ ਸੀ, ਉਹਦੇ ਨਾਲ ਰਾਜੀਨਾਮਾ ਕਰਕੇ ਲੈ ਗਏ ਇਸ ਗੱਲ ਦਾ ਵੀ ਪੱਚੀ ਦਿਨਾਂ ਦੇ ਵਿੱਚ ਅਸੀਂ ਤੇਰੇ ਸਾਰੇ ਡਾਕੂਮੈਂਟ ਤਿਆਰ ਕਰਾਂਗੇ। ਉਸ ਤੋਂ ਬਾਅਦ ਉਹ ਜੋ ਬੱਚੀ ਪੱਚੀ ਦਿਨਾਂ ਬਾਅਦ ਉਹਨਾਂ ਨੂੰ ਕਹਿਣ ਲੱਗੀ ਮੇਰੇ ਡਾਕੂਮੈਂਟ ਤਿਆਰ ਕਰੋ, ਤਾਂ ਉਹਦੀ ਜਿਹੜੀ ਹੈਗੀ ਆ ਕੁੱਟਮਾਰ ਫਿਰ ਦੁਬਾਰਾ ਸ਼ੁਰੂ ਹੋ ਗਈ। ਤੇ ਜਿਹੜੇ ਉਹ ਰਿਸ਼ਤੇਦਾਰਾਂ ਨੇ ਰਾਜੀਨਾਮਾ ਕਰਾਇਆ ਸੀਗਾ, ਤਾਂ ਇਹ ਲੜਕੀ ਦੇ ਜਿਹੜਾ ਮਗਰ ਪਰਿਵਾਰ, ਇਹਦੇ ਮਾਪਿਓ ਉਹਨਾਂ ਨੂੰ ਫੋਨ ਕਰਨ ਲੱਗੇ ਵੀ ਭਾਈ ਉਹ ਤੁਸੀਂ ਅਹ, ਮਤਲਬ ਸਾਡੀ ਬੱਚੀ ਦਾ ਹੱਲ ਕਰੋ, ਤੁਸੀਂ ਜ਼ਿੰਮੇਵਾਰੀ ਲਈ। ਤੇ ਉਹਨਾਂ ਨੇ ਇਹਨਾਂ ਦੇ ਜਿਹੜੇ ਫੋਨ ਆ ਉਹ ਬਲੌਕ ਦੇ ਵਿੱਚ ਸੁੱਟ ਤੇ, ਉਹ ਇਹਨਾਂ ਨਾਲ ਉਹ ਗੱਲ ਹੀ ਨਹੀਂ ਸੀ ਕਰਨਾ ਚਾਹੁੰਦੇ। ਸੋ ਇੱਥੋਂ ਸਾਫ਼ ਹੀ ਸਿੱਧ ਹੁੰਦਾ ਕਿ ਉਹ ਜਿਹੜੇ ਰਿਸ਼ਤੇਦਾਰ ਆ, ਉਹ ਕੇਰਾਂ ਉਹਨਾਂ ਤੇ ਜਿਹੜਾ ਉਹ ਪਰਚਾ ਬਣਦਾ ਸੀ ਉਹਨੂੰ ਟਾਲਣ ਵਾਸਤੇ ਬੱਚੀ ਨੂੰ ਕੇਰਾਂ ਲਾਰਾ ਲਾ ਕੇ ਉਹ ਸਿਰ ਸਫਾਈ ਕਰਾ ਕੇ ਤੇ ਉਹਨਾਂ ਦਾ ਉਹ ਜਿਹੜਾ ਟਾਲਤਾ। ਉਦੋਂ ਬਾਅਦ ਇਹ ਦੁਬਾਰਾ ਗਈ ਆ ਪ੍ਰਸ਼ਾਸਨ ਕੋਲੇ ਤੇ ਇਹਦੇ ਦੱਸਣ ਮੁਤਾਬਕ ਜਿਹੜਾ ਪ੍ਰਸ਼ਾਸਨ ਇਹਨੂੰ ਭੱਜ ਭੱਜ ਕੇ ਪੈਂਦਾ ਸੀ, ਅਹ ਜੇ ਕੋਈ ਦਰਖਾਸਤ ਦੇਣ ਜਾਂਦੀ ਤੇ ਇਹਨੂੰ ਹੀ ਕਹਿੰਦੇ ਸੀ ਤੇਰੇ ਤੇ ਕਾਰਵਾਈ ਹੋ ਜਾਊਗੀ, ਤੇਰੇ ਤੇ ਆਏ ਹੋ ਜਾਊਗਾ, ਮਤਲਬ ਡਰਾਉਂਦੇ ਸੀਗੇ। ਅਖੀਰ ਇਹਨੂੰ ਅਹ ਮਤਲਬ ਜਦੋਂ ਕੋਈ ਸਿਰਾ ਨਾ ਦਿਸਿਆ ਤਾਂ ਫਿਰ ਇਹਨੇ ਮਤਲਬ ਹੋਰ ਹੱਲ ਹੀ ਨਹੀਂ ਸੀ ਕੋਈ ਵਿਚਾਰੀ। ਤੇ ਉਹਨਾਂ ਕਰਕੇ ਵੀ ਹੁਣ ਇਹਦੀ ਵੀਡੀਓ ਤੋਂ ਬਾਅਦ ਹੀ ਜਿਹੜਾ ਅਹ, ਕੁਛ ਪਿੰਡ ਦੇ ਲੋਕਾਂ ਨੂੰ ਕੁਛ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹਦਾ ਵੀ ਕੋਈ ਬੱਚੀ ਦਾ ਕੋਈ ਰੌਲਾ ਵਾ, ਹਨਾ। ਉਹ ਵੀਡੀਓ ਤੋਂ ਬਾਅਦ ਆ ਤੁਸੀਂ ਦੇਖ ਲਓ ਵੀ ਸਾਰਾ ਪਿੰਡ ਹੀ ਇਸ ਬੱਚੀ ਦੇ ਹੱਕ ਦੇ ਵਿੱਚ ਆ। ਕੱਲ ਨੂੰ ਜਿਹੜਾ ਉਹ ਇਹਦੇ ਬੱਚੀ ਦੇ ਨਾਲ ਮਤਲਬ ਇਹਨੂੰ ਇਹਨੂੰ ਸਮਝਾਇਆ ਬੁਝਾਇਆ ਤੇ ਬਹੁਤ ਮੱਥਾ ਮਾਰਿਆ ਹਰੇਕ ਘਰ ਦੀ ਔਰਤ ਨੇ ਆ ਕੇ ਵੀ ਨਹੀਂ ਪੁੱਤ ਇਸ ਤਰ੍ਹਾਂ ਨਹੀਂ ਕਰਨਾ, ਅਸੀਂ ਤੇਰੇ ਨਾਲ ਆ, ਵੀ ਕੋਈ ਗੱਲ ਨਹੀਂ ਤੈਨੂੰ ਇਨਸਾਫ ਦਵਾਵਾਂਗੇ। ਹੁਣ ਇਹਦੀ ਮੰਗ ਦੇ ਅਨੁਸਾਰ ਜਿਹੜਾ ਇਹਨੂੰ ਕੱਲ ਨੂੰ ਇਨਸਾਫ ਦਿਵਾਉਣ ਵਾਸਤੇ ਸਾਰਾ ਪਿੰਡ ਅਤੇ ਅਹ, ਪਿੰਡ ਦੀਆਂ ਸਾਰੀਆਂ ਜਥੇਬੰਦੀਆਂ, ਗ੍ਰਾਮ ਪੰਚਾਇਤਾਂ ਸਾਡੇ ਵਿੱਚ ਹਾਜ਼ਰ ਖੜੀਆਂ ਦੋਨੇ ਪਿੰਡਾਂ ਦੀਆਂ ਤੇ ਨਾਲ ਇਲਾਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਕੱਲ ਨੂੰ ਐਸਐਸਪੀ ਦਫ਼ਤਰ ਜਾ ਰਹੇ ਆ। ਤੇ ਅਗਲੀ ਕਾਰਵਾਈ ਫਿਰ ਗਾਂਹ ਜਾ ਕੇ ਉੱਥੇ ਅਹ, ਪ੍ਰਸ਼ਾਸਨ ਕਿਵੇਂ ਨਿਬੜਦਾ ਉਹ ਉਸ ਤਰ੍ਹਾਂ ਦੀ ਗੱਲ ਕੱਲ ਨੂੰ ਪਤਾ ਲੱਗੂਗੀ। ਸੋ
ਤੁਹਾਡੇ ਵੱਲੋਂ ਨਹੀਂ ਕੋਈ ਪਰਿਵਾਰ ਨਾਲ ਸੰਪਰਕ ਕੀਤਾ ਗਿਆ, ਜਥੇਬੰਦੀਆਂ ਵੱਲੋਂ ਜਾਂ ਪੰਚਾਇਤ ਵੱਲੋਂ, ਜਿੱਥੇ ਇਹ ਵਿਆਹੀ ਸੀ ਉਹਨਾਂ ਨਾਲ?
ਕਰਿਆ ਗਿਆ ਜੀ।
ਕੀ ਕਹਿੰਦੇ ਫਿਰ ਕੋਈ?
ਉਹ ਪਰਿਵਾਰ ਨੂੰ ਫਰੂਦ ਹੀ ਇੰਨਾ ਚੜਿਆ ਵਾ ਕਿਉਂਕਿ ਉਹ ਪੁਲਿਸ ਮੁਲਾਜ਼ਮ ਆ, ਉਹ ਸਿੱਧੇ ਮੂੰਹ ਤੇ ਗੱਲ ਹੀ ਨਹੀਂ ਕਰ ਰਿਹਾ।
ਕੌਣ ਹੈ ਪੁਲਿਸ ਮੁਲਾਜ਼ਮ?
ਉਹ ਜਿਹੜਾ ਇਹ ਲੜਕੀ ਦਾ ਅਹ, ਸਹੁਰਾ ਹੈਗਾ ਰਣਜੀਤ ਸਿੰਘ। ਉਹ ਅਸੀਂ ਪਹਿਲੀ ਵਾਰ ਜਦੋਂ ਪਹਿਲੀ ਦਫਾ ਇਹ ਕੁੜੀ ਦੀ ਕੁੱਟਮਾਰ ਕਰੀ ਹੈ ਤੇ ਅਸੀਂ ਗਏ ਆ, ਤਿੰਨ ਚਾਰ ਬੰਦੇ ਜਥੇਬੰਦਕ ਤੌਰ ਤੇ ਗਏ ਆ ਤੇ ਅਸੀਂ ਤੇ ਫੇਰ ਵੀ ਉਹਨੂੰ ਪਰਸਨਲੀ ਤੌਰ ਤੇ ਵੱਖਰੇ ਕਮਰੇ 'ਚ ਬਿਠਾ ਕੇ ਉਹਨੂੰ ਕਿਹਾ ਬਾਈ ਇਸ ਤਰ੍ਹਾਂ ਤੇਰੀ ਗੱਲ ਨਹੀਂ ਚੱਲਣੀ ਜਿਵੇਂ ਤੂੰ ਸਾਡੇ ਨਾਲ ਅਹ, ਮਤਲਬ ਹੋ ਰਿਹਾ ਵਾ, ਤੇ ਅਸੀਂ ਵੀ ਕੋਈ ਜ਼ਿੰਮੇਵਾਰੀ ਤੌਰ ਤੇ ਆਏ ਆ ਤੇ ਤੂੰ ਇਹ ਗੱਲ ਨਾ ਕਰ। ਚਲੋ ਫਿਰ ਉਹ ਥੋੜਾ ਢੈਲਾ ਵੀ ਹੋਇਆ। ਫਿਰ ਉਹਨੇ ਆਪ ਦਾ ਦਬਕਾ ਵੀ ਮਾਰਿਆ ਸਾਨੂੰ, ਮੈਂ ਡੀਆਈਜੀ ਚੰਡੀਗੜ੍ਹ ਦਾ ਜਿਹੜਾ ਹੈਗਾ ਡਰਾਈਵਰ ਆ, ਮੈਂ ਪਾਇਲਟ ਆ, ਮੈਂ ਇਹ ਕਰ ਦਿੰਦਾ, ਮੈਂ ਉਹ ਕਰ ਦਿੰਦਾ। ਅਸੀਂ ਆਖਿਆ ਚਲੋ ਕਰ ਦਿੰਦੇ ਹੋਵੋਗੇ ਭਾਈ, ਕੋਈ ਗੱਲ ਨਹੀਂ, ਅਸੀਂ ਤੇ ਕੁੜੀ ਵਸਾਉਣੀ ਆ, ਅਸੀਂ ਤੇ ਧੀ ਵਾਲੇ ਪਾਸਿਓਂ ਆਏ ਆ ਤੇ ਜੇ ਕੋਈ ਗਲਤੀ ਹੈ ਤੇ ਅਸੀਂ ਝੋਲੀ ਪਵਾਉਂਦੇ ਆ, ਉੱਥੋਂ ਕੋਈ ਚੱਕਰ ਨਹੀਂ। ਅਸੀਂ ਫਿਰ ਵੀ ਅਹ, ਇਹਨੂੰ ਕੁੜੀ ਨੂੰ ਵਸਾਉਣ ਦੀ ਕੋਸ਼ਿਸ਼ ਕਰੀ ਆ ਵੀ ਇਹ ਹਰ ਅਹ, ਮਤਲਬ ਰਿਸ਼ਤਾ ਜੁੜਿਆ ਤੇ ਜੁੜਿਆ ਰਵੇ, ਪਰ ਉਸ ਪਰਿਵਾਰ ਨੇ ਨਹੀਂ ਕੋਈ ਸਾਡੇ ਨਾਲ ਸਹਿ
ਤੁਹਾਡਾ ਕਹਿਣ ਦਾ ਮਤਲਬ ਵੀ ਉਹ ਪੁਲਿਸ ਦਾ ਆਪਦਾ ਦਬਦਬਾ ਬਣਾ ਰਿਹਾ ਉਹਦੇ ਕਰਕੇ।
ਬਿਲਕੁਲ ਬਿਲਕੁਲ ਪੂਰਾ ਦਬਦਬਾ ਦਬਾ ਬਣਾ ਰਿਹਾ।
ਇਹੀ ਕਾਰਨ ਤਾਂ ਨਹੀਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਉਹਦੇ ਦੁਬਾਰਾ?
ਬਿਲਕੁਲ ਹੀ, ਸਾਡੇ ਲਈ ਤੇ ਇਹੀ, ਅਸੀਂ ਤਾਂ ਮੰਨਦੇ ਇਹ ਕਾਰਨ ਆ, ਕਿਉਂਕਿ ਚੰਡੀਗੜ੍ਹੋਂ ਡੀਆਈ ਦਾ ਕੋਈ ਅਹ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਅਹ, ਦੇਖ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਉਹ ਡੀਆਈਜੀ ਦਾ ਡਰਾਈਵਰ ਹੈਗਾ, ਉਹ ਡੀਆਈਜੀ ਵੀ ਸਾਹਿਬ ਵੀ ਸੁਣ ਲੈਣਾ ਵੀ ਇਹ ਤੁਹਾਡਾ ਨਾਮ ਵਰਤਿਆ ਜਾ ਰਿਹਾ।
ਕੀ ਨਾਮ ਨਾਮ ਨਹੀਂ ਦੱਸਿਆ ਉਹਨੇ?
ਨਹੀਂ, ਸਾਨੂੰ ਨਾਮ ਨਹੀਂ ਦੱਸਿਆ ਉਹਨਾਂ ਨੇ। ਸੋ ਉਹ ਤੇ ਇਸ ਬੱਚੀ ਨੇ ਜਦੋਂ ਅਸੀਂ ਦੁਬਾਰਾ ਇਹਨੂੰ ਤੋਰਿਆ, ਚਲੋ ਅਸੀਂ ਤੇ ਧੀ ਵਾਲੇ ਸੀ, ਅਸੀਂ ਤੇ ਫੈਸਲਾ ਕਰਿਆ ਵੀ ਚਲੋ ਇਹਦਾ ਘਰ ਬਸੇ ਹਨਾ। ਤੇ ਇਹਨੂੰ ਜਾਣ ਤੋਂ ਬਾਅਦ ਵੀ ਉਹ ਬੜਾ ਇਹਨੂੰ ਕੁੱਟ ਮਾਰ ਦੇ ਨਾਲ ਦਬਕੇ ਵੀ ਮਾਰਦੇ ਰਹੇ ਆ, ਸਾਡਾ ਕੀ ਕਰ ਲਿਆ ਸਾਨੂੰ, ਅਸੀਂ ਕੀ ਕਰਨਾ ਭਾਈ ਤੁਹਾਨੂੰ, ਅਸੀਂ ਤੇ ਆਪਦੀ ਧੀ ਨੂੰ ਵਸਾਉਣਾ ਚਾਹੁੰਦੇ ਆ, ਅਸੀਂ ਤਾਂ ਤੁਹਾਡੀ ਮਿਹਨਤ ਕਰਦੇ ਆ, ਪਰ ਫਿਰ ਵੀ ਤੁਸੀਂ ਜਿਹੜਾ ਐਡਾ ਇਹ ਬੱਚੀ ਨਾਲ ਫਰਾਡ ਕੀਤਾ, ਇਹ ਇਹਦੀ ਸਜ਼ਾ ਤੇ ਤੁਹਾਨੂੰ ਫਿਰ ਮਿਲਣੀ ਚਾਹੀਦੀ ਆ। ਸੋ ਸਾਰਾ ਪਿੰਡ ਇਕੱਠਾ ਹੋ ਕੇ ਉਹਨਾਂ ਨੂੰ, ਇਸ ਬੱਚੀ ਨੂੰ ਉਹਨਾਂ ਦਾ ਜੋ ਵੀ ਹੈਗਾ ਘਰ ਦੇ ਵਿੱਚ ਜਿਹੜਾ ਇਹਦਾ ਬਣਦਾ, ਇਹਨੂੰ ਘਰੇ ਵੀ ਬਿਠਾਵਾਂਗੇ ਉੱਥੇ। ਇਹ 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 ਆਪਦੇ ਸਹੁਰਾ ਪਰਿਵਾਰ ਦੇ ਖਿਲਾਫ ਉਸ ਘਰ 'ਚੋਂ ਹੀ ਲੜੂਗੀ, ਉੱਥੇ ਬੈਠ ਕੇ ਲੜੂਗੀ। ਅਸੀਂ ਸਾਰਾ ਪਿੰਡ ਇਹਨੂੰ ਜਿਹੜਾ ਉੱਥੇ ਦਾ ਬਣਦਾ ਹੱਕ ਆ, ਅਸੀਂ ਇਹਨੂੰ ਉਹਦੇ ਉਹ- ਇਹਦੇ ਸਹੁਰਾ ਘਰ ਜਾ ਕੇ ਦਵਾ ਕੇ ਆਵਾਂਗੇ।